ਪਿਆਰੇ ਦੋਸਤੋ ਨਮਸਕਾਰ। ਇਹ ਅੱਜ ਜੀਟੀ ਰੋਡ ਦੇ ਉੱਪਰ ਇੱਕ ਨਾਰੀਅਲ ਮਿਲਿਆ ਜੋ ਕਿ ਕਿਸੇ ਨੇ ਟੂਣਾ ਕਰਕੇ ਸਿੱਟਿਆ ਹੋਇਆ ਸੀਗਾ। ਜਿਹੜਾ ਬੰਦਾ ਟੂਣਾ ਕਰਕੇ ਸਿੱਟ ਗਿਆ ਉਹਨੂੰ ਕੁਛ ਨਹੀਂ ਹੋਇਆ, ਪਰ ਮੈਨੂੰ ਵੀ ਕੁਛ ਨਹੀਂ ਹੋਣ ਲੱਗਾ, ਇੱਕ ਤਾਲਾ ਵੀ ਨਾਲ ਹੈ। ਪਰ ਇਹ ਜਿਹੇ ਵਹਿਮ ਭਰਮ ਸਾਡੇ ਸਮਾਜ ਦੇ ਵਿੱਚ ਬਹੁਤ ਪਾਏ ਜਾਂਦੇ ਨੇ, ਜਿਨ੍ਹਾਂ ਨੂੰ ਲੋਕਾਂ ਨੂੰ ਗੁੰਮਰਾਹ ਕਰਕੇ ਭੋਲੇ ਭਾਲੇ ਲੋਕਾਂ ਦੀ ਪੈਸੇ ਦੀ ਲੁੱਟ ਕੀਤੀ ਜਾਂਦੀ ਹੈ। ਸੋ ਦੋਸਤੋ, ਮੈਂ ਇਹ ਅਪੀਲ ਕਰਦਾ ਕਿ ਇਹੋ ਜਿਹੇ ਟੂਣਿਆਂ ਟਾਮਣਾਂ ਪਿੱਛੇ ਇਹਨਾਂ ਨੂੰ ਛੱਡਦੇ ਹੋਏ ਆਪਣੇ ਸਮਾਜ ਨੂੰ ਇਹੋ ਜਿਹਾ ਸਿਰਜੀਏ ਤਾਂ ਜੋ ਲੋਕਾਂ ਦੀ ਸੋਚ ਨੂੰ ਤਿੱਖਾ ਕਰ ਸਕੀਏ, ਤਾਂ ਜੋ ਵਿਗਿਆਨਕ ਸੋਚ ਅਪਣਾ ਕੇ ਲੋਕਾਂ ਨੂੰ ਸਹੀ ਸੰਦੇਸ਼ ਦੇ ਸਕੀਏ। ਇਹੋ ਜਿਹੇ ਜਿਹੜੇ ਟੂਣੇ ਹੁੰਦੇ ਆ, ਇਹ ਸਾਧੂ ਸੰਤ ਜਿਹੜੇ ਕਿ ਹੁੰਦੇ ਆ, ਲੋਕਾਂ ਦੇ, ਸਾਡੇ ਗਰੀਬ ਲੋਕਾਂ ਤੋਂ ਪੈਸੇ ਲੁੱਟ ਕੇ ਸਾਡੀ ਖੂਬ ਲੁੱਟ ਕਰਦੇ ਨੇ। ਪਰ ਸਾਡੇ ਸਮਾਜ ਨੂੰ ਸਮਝਣਾ ਚਾਹੀਦਾ ਵੀ ਇਹੋ ਜਿਹੀ ਲੁੱਟ ਅਸੀਂ ਨਹੀਂ ਕਰਾਉਣੀ। ਸੋ ਵਿਗਿਆਨਕ ਸੋਚ ਦਾ ਧਾਨੀ ਬਣਨਾ ਚਾਹੀਦਾ ਤਾਂ ਜੋ ਲੋਕਾਂ ਵਿੱਚ ਸੰਦੇਸ਼ ਜਾਵੇ ਵੀ ਇਸ ਟੂਣਿਆਂ ਵਿੱਚ ਕੋਈ ਕਰਾਮਾਤ, ਕੋਈ ਵੀ ਸ਼ਕਤੀ ਨਹੀਂ ਹੁੰਦੀ। ਧੰਨਵਾਦ ਜੀ, ਮਿਹਰਬਾਨੀ।